ਤੇ ਕੌਮ ਹੈ ਮਰ ਜਾਂਦੀ, ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਜੋ ਜਰ ਜਾਂਦੀ, ਬਿਪਤਾ ਹੱਸ ਕੇ ਜੋ ਜਰ ਜਾਂਦੀ। शहीदों की चिताओं पर हर वर्ष लगेंगे मेले, वतन पे मरने वाले का यही आखिरी निशान होगा। ਮਹਾਨ ਕ੍ਰਾਂਤੀਕਾਰੀ ਸ਼ਹੀਦ ਊਧਮ ਸਿੰਘ ਜੀ ਸੁਨਾਮ, ਉਹਨਾਂ ਦੇ ਮਹਾਨ ਸ਼ਹਾਦਤ, ਮਹਾਨ ਬਲੀਦਾਨ ਦਿਵਸ ਨੂੰ ਸਮਰਪਿਤ ਹਰ ਸਾਲ ਵਾਂਗ ਲੱਕੀ ਮੋਟਰਜ਼ ਤੇ ਸਾਡੇ ਵੱਡੇ ਵੀਰ ਹਰਵਿੰਦਰ ਸਿੰਘ ਜੀ ਚੀਮਾ, ਹੋਂਡਾ ਕੰਪਨੀ, ਸਮੁੱਚੇ ਇਲਾਕੇ ਦੀਆਂ ਮਹਾਨ ਹਸਤੀਆਂ, ਪੰਚ, ਸਰਪੰਚ, ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਵੱਖੋ ਵੱਖਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦੇ ਵਡਮੁੱਲੇ ਸਹਿਯੋਗ ਦੇ ਨਾਲ ਹਰ ਸਾਲ ਵਾਂਗ ਇਸ ਸਾਲ ਵੀ ਜਿੱਥੇ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ, ਉੱਥੇ ਬੂਟਿਆਂ ਦਾ ਲੰਗਰ, ਬੂਟਿਆਂ ਦੀ ਲੰਗਰ ਦੀ ਸੇਵਾ ਉੱਘੇ ਸਮਾਜ ਸੇਵੀ, ਵਾਤਾਵਰਨ ਵਾਤਾਵਰਨ ਪ੍ਰੇਮੀ ਸਰਦਾਰ ਹਰਦੀਪ ਸਿੰਘ ਜੀ ਨਸਰਾਲੀ ਤੇ ਇਹਦੇ ਨਾਲ ਹੀ ਚਾਹ ਤੇ ਬ੍ਰੈਡ ਪਕੌੜਿਆਂ ਦਾ ਲੰਗਰ ਉਹ ਵੀ ਲਗਾਇਆ ਜਾਂਦਾ ਹੈ।
ਇਹਨਾਂ ਕਹਿੰਦੇ ਬੂਟਿਆਂ ਦੇ ਲੰਗਰ ਤੇ ਚਾਹ ਬ੍ਰੈਡ ਪਕੌੜਿਆਂ ਦਾ ਲੰਗਰ ਜਿਹੜਾ ਇਹਨਾਂ ਸੰਗਤਾਂ ਲਈ ਲਗਾਇਆ ਜਾਂਦਾ ਹੈ। ਘਰਾਂ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾਂਦੇ ਆ। ਬਾਈ ਹਰਦੀਪ ਨਸਰਾਲੀ ਹੈ, ਬਾਈ ਲੱਕੀ ਮੋਟਰ ਹੈ, ਨਾਲ ਚੀਮਾ ਹੋਂਡਾ ਏਜੰਸੀ ਸੁੱਖਾ ਸਾਹਪੁਰ ਵੀਰ ਹੈ, ਨਾਲ ਸਾਡੇ ਹਾਕਮ ਸਿੰਘ ਜੀ ਲੰਬੜਦਾਰ ਤੇ ਨਾਲ ਸਾਡੇ ਜਿੰਨੀਆਂ ਵੀ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਤੋਂ ਉਮੀਦਵਾਰ, ਯੂਥ ਆਗੂ ਪੁੱਜੇ ਹੋਏ ਆ, ਜਿਹੜੇ ਭਰਾਵਾਂ ਦੇ ਵੱਡੇ ਸਹਿਯੋਗ ਹੈ ਇਸ ਖੂਨਦਾਨ ਕੈਂਪ ਨੂੰ ਕਰਵਾਉਣ ਦੇ ਲਈ, ਉਹ ਸਾਰੇ ਭਰਾਵਾਂ ਦਾ ਸ਼ਹੀਦ ਦੀ ਯਾਦ ਨੂੰ ਜਿਹੜਾ ਤਾਜ਼ਾ ਕੀਤਾ ਜਾਂਦਾ ਹੈ। ਸਾਲ ਬਾਅਦ ਲੰਡਨ ਵਿੱਚ ਜਾ ਕੇ ਕਹਿੰਦੇ ਸ਼ਹੀਦ ਊਧਮ ਸਿੰਘ ਨੇ ਕਹਿੰਦੇ ਫਿਰ ਲਗਾਏ ਗਏ ਆ ਤੇ ਚਾਹ ਤੇ ਬ੍ਰੈਡ ਪਕੌੜਿਆਂ ਦੇ ਲੰਗਰ ਲਗਾਏ ਗਏ ਆ। ਗੁਰਦੇਵ ਬਲੱਡ ਬੈਂਕ ਲੁਧਿਆਣੇ ਵਾਲੇ ਵੀਰ ਨੇ ਪਿਆਰ ਕਹਿੰਦੇ ਡਾਕਟਰ ਅਮਰੀਕ ਸਿੰਘ।
ਕਿ ਸਾਕਾ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ।
ਤੇ ਸਾਡੇ ਪਰਮ ਮਿੱਤਰ ਡਾਕਟਰ ਗੁਰਪਿਆਰਾ ਸਿੰਘ ਜੀ।
ਆਪਣੀ ਸ਼ਰਧਾਂਜਲੀ ਗੀਤ ਰਾਹੀਂ, ਦੇਸ਼ ਭਗਤੀ ਗੀਤ ਰਾਹੀਂ ਮੈਂ ਦੇ ਕੇ ਆਉਣਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਸੋ ਇੱਥੇ ਵੀ ਹੁਕਮ ਹੋਇਆ, ਦੋ ਸ਼ਬਦ ਮੈਂ ਉਹਨਾਂ ਦੇ ਚਰਨਾਂ ਵਿੱਚ ਕਹੂੰਗਾ।
ਇਲਾਕਾ ਨਿਵਾਸੀ ਮਹਾਨ ਹਸਤੀਆਂ, ਵੱਖੋ ਵੱਖਰੀਆਂ ਪਾਰਟੀਆਂ ਦੇ ਲੀਡਰ ਸਹਿਬਾਨ, ਸਮਾਜ ਸੇਵੀ ਸੰਸਥਾ, ਜੋ ਦੇਸ਼ ਤੇ ਕੌਮ ਲਈ ਮਰਦੇ ਨੇ, ਜੋ ਦੇਸ਼ ਤੇ ਕੌਮ ਲਈ ਮਰਦੇ ਨੇ। ਸੋ ਇੱਕ ਕਵਿਤਾ ਦੇ ਨਾਲ ਉਹਨਾਂ ਮਹਾਨ, ਸੋ ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਹਾਰਦਿਕ ਧੰਨਵਾਦ ਕਰਦੇ ਹਾਂ।
ਰਾਜੂ ਕਹਿੰਦੇ ਪੰਜਰੁੱਖੇ ਵਾਲਾ, ਸਾਡੇ ਇਲਾਕੇ ਦੇ ਵਿੱਚ ਕੋਈ ਵੀ ਕਹਿੰਦੇ ਖੇਡ ਮੇਲੇ ਹੋਣ।
ਤੇ ਸਾਡੇ ਪਰਮ ਮਿੱਤਰ ਡਾਕਟਰ ਗੁਰਪਿਆਰਾ ਸਿੰਘ ਜੀ।
ਗਰਮਾ ਗਰਮ ਬ੍ਰੈਡ ਤੇ ਚਾਹ ਛਕ ਕੇ ਜਾਓ ਜੀ।
ਜੰਗ ਦੇ ਮਹਾਨ ਸ਼ਹੀਦ ਮੇਜਰ ਹਰਦੇਵ ਸਿੰਘ ਨਸਰਾਲੀ ਦੀ ਯਾਦ ਦੇ ਵਿੱਚ ਕਹਿੰਦੇ ਨਸਰਾਲੀ ਨਗਰ ਦੇ ਵਿੱਚ ਵੀ ਕਹਿੰਦੇ ਖੂਨਦਾਨ ਕੈਂਪ ਤੇ ਇਹਨਾਂ ਸਿੰਘ ਜੀ ਕਰੌਦੀਆਂ, ਹਾਕਮ ਸਿੰਘ ਜੀ ਨੰਬਰਦਾਰ ਸਾਹਿਬ ਤੇ ਜਗਜੀਤ ਸਿੰਘ ਜੀ ਜੇਈ ਜੀ ਘੁਰਾਲਾ, ਕਰਨ ਘੁਰਾਲੇ ਦੇ ਚਾਚਾ ਜੀ ਵੀ ਆਪਣਾ ਸਨਮਾਨ ਲੈ ਲੈਣਗੇ। ਵਾਤਾਵਰਨ ਪ੍ਰੇਮੀ ਹਰਦੀਪ ਸਿੰਘ ਨਸਰਾਲੀ ਵੀਰ ਆ ਜਾਵੇਗਾ।
ਨੰਬਰਦਾਰ ਜਗਤਾਰ ਸਿੰਘ ਜੀ ਵੀ ਆਪਣਾ ਸਨਮਾਨ ਚਿੰਨ੍ਹ ਲੈ ਲੈਣ।
ਡਾਕਟਰ ਕੁਲਦੀਪ ਸਿੰਘ ਜੀ ਨਾਲ ਸਾਡਾ ਬਾਈ ਬੈਨੀਪਾਲ ਸਟੂਡੀਓ, ਚੀਮਾ ਮੋਟਰਜ਼, ਹੋਂਡਾ ਏਜੰਸੀ ਵਾਲੇ, ਲੱਕੀ ਮੋਟਰਜ਼, ਉਹਨਾਂ ਭਰਾਵਾਂ ਦੇ ਵੱਲੋਂ ਵੱਡਾ ਸਹਿਯੋਗ। ਕਹਿੰਦੇ ਹਰ ਸਾਲ ਕਹਿੰਦੇ ਲੱਕੀ ਮੋਟਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ। ਅੱਜ ਨੂੰ ਡਾਕਟਰ ਅਮਰੀਕ ਸਿੰਘ ਜੀ ਨਾਗਰਾ ਫਰਜੋਲਾਪੁਰ ਵਾਲਿਆਂ ਦੀ ਲੰਮੇ ਸਮੇਂ ਤੋਂ ਈਸੜੂ ਦੇ ਵਿੱਚ ਕਹਿੰਦੇ ਜਿਹੜਾ ਸਟੋਰ ਵਾਲਾ, ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਸਾਡੀ ਪ੍ਰਬੰਧਕ ਨੇ ਸਾਡਾ ਮੁੱਲ ਪਾਇਆ, ਕਹਿੰਦੇ ਕੀਤੀ ਜ਼ਬਾਨ ਜਿਹੜੀ ਪੁਗਾਈ ਹੈ, ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਹੈ। ਪੂਰੇ ਇਲਾਕੇ ਦਾ ਦਿਲੋਂ ਧੰਨਵਾਦ। ਨਾਲ ਦੇ ਥੰਮ ਬਣ ਕੇ ਕਹਿੰਦੇ ਖੜ ਜਾਂਦੇ ਆ ਮੋਢੇ ਨਾਲ ਮੋਢਾ ਜੋੜ ਕੇ।
ਦਿਲੋਂ ਧੰਨਵਾਦ ਹੈ ਇਹਨਾਂ ਸਾਰੇ ਭਰਾਵਾਂ ਦਾ। ਕਰਨ ਔਜਲਾ ਦੇ ਚਾਚਾ ਜੀ ਬਲਵੀਰ ਆ ਕਹਿੰਦੇ ਇੱਕ ਸੁੰਦਰ ਵਾਲਪੇਪਰਾਂ ਦੇ ਨਾਲ ਵੱਡੇ ਸਨਮਾਨ ਕੀਤੇ ਜਾ ਰਹੇ ਆ ਕਹਿੰਦੇ ਇਹਨਾਂ ਮਾਣਯੋਗ ਸ਼ਖਸੀਅਤਾਂ ਦੇ ਜੀ ਦੇ ਵਾਲਪੇਪਰ ਦੇ ਨਾਲ ਕਹਿੰਦੇ ਖੂਨ ਦਾਨ ਕਰਨ ਵਾਲੇ ਭਰਾਵਾਂ ਦੇ ਵਿਸ਼ੇਸ਼ ਸਨਮਾਨ ਜਿਹੜੇ ਕੀਤੇ ਜਾ ਰਹੇ ਆ। ਅਸੀਂ ਦਿਲੋਂ ਜਿਹੜਾ ਧੰਨਵਾਦ ਕਰਦੇ ਹਾਂ ਇਹਨਾਂ ਸਾਰੇ ਭਰਾਵਾਂ ਦਾ। ਬਾਈ ਰਾਜੂ ਪੰਜਰੁੱਖਾ, ਹੈਪੀ ਪੰਜਰੁੱਖਾ, ਇਹ ਭਰਾਵਾਂ ਦੇ ਵੱਡੇ ਸਹਿਯੋਗ ਆ, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਕਹਿੰਦੇ ਹੋਂਡਾ ਐਕਟਿਵਾ ਏਜੰਸੀ ਖੰਨਾ ਜ਼ੋਨ ਦੇ ਵਿੱਚ ਕਹਿੰਦੇ ਮੈਨੇਜਮੈਂਟ ਕਹਿੰਦੇ ਡੀਲ ਕਰ ਰਿਹਾ, ਜਿਹੜੇ ਐਮਡੀ ਕਹਿ ਲਈਏ ਆਪਾਂ ਮੈਨੇਜਮੈਂਟ ਕਹਿੰਦੇ ਕਹਿੰਦੇ ਹਰ ਸਾਲ ਦੀ ਤਰ੍ਹਾਂ ਸ਼ਹੀਦ ਊਧਮ ਸਿੰਘ ਦੀ ਯਾਦ ਨੂੰ ਜਿਹੜਾ ਤਾਜ਼ਾ ਕੀਤਾ ਹੈ ਤੇ ਅੱਜ ਕਹਿੰਦੇ ਉਸ ਮਹਾਨ ਸ਼ਹੀਦ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਤੇ ਫਾਰਿਆ। ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਭਰਾਵਾਂ ਨੇ ਇੱਕ ਰੁਪਏ ਤੋਂ ਹਜ਼ਾਰਾਂ ਰੁਪਏ ਦੇ ਸਹਿਯੋਗ ਇਸ
ਆਪਣੀ ਸ਼ਰਧਾਂਜਲੀ ਗੀਤ ਰਾਹੀਂ, ਦੇਸ਼ ਭਗਤੀ ਗੀਤ ਰਾਹੀਂ ਮੈਂ ਦੇ ਕੇ ਆਉਣਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਸੋ ਇੱਥੇ ਵੀ ਹੁਕਮ ਹੋਇਆ, ਦੋ ਸ਼ਬਦ ਮੈਂ ਉਹਨਾਂ ਦੇ ਚਰਨਾਂ ਵਿੱਚ ਕਹੂੰਗਾ।
ਮਾਵਾਂ ਨਿਭਾ ਰਹੇ ਨੇ ਡਾਕਟਰ ਗੁਰਪਿਆਰਾ ਸਿੰਘ ਜੀ, ਜਿੰਦੇ ਕਿ ਨਵਾਜਿਆ ਜਾ ਰਿਹਾ ਹੈ। ਬੇਅੰਤ ਸਿੰਘ ਜੀ।
ਪਲਾਟ ਡੋਨੇਟ ਕਰ ਰਿਹਾ ਹੈ। ਅਸੀਂ ਦਿਲੋਂ ਜਿਹੜਾ ਧੰਨਵਾਦ ਕਰਦੇ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਵੱਡਾ ਜਿਹੜਾ ਧੰਨਵਾਦ।
ਤੇ ਅੱਜ ਜਿਹੜਾ ਆਪਣਾ ਇੱਥੇ ਉਪਰਾਲਾ ਕੀਤਾ ਗਿਆ ਹੈ ਚੀਮਾ ਹੋਂਡਾ ਵੱਲੋਂ ਸ਼ਹੀਦ ਊਧਮ ਸਿੰਘ ਜੀ ਦੇ ਬਲੀਦਾਨ ਦਿਵਸ 'ਤੇ ਖੂਨਦਾਨ ਕੈਂਪ ਅਤੇ ਨਾਲ ਹੀ ਜਿਹੜਾ ਆਪਣਾ ਵਾਤਾਵਰਨ ਨੂੰ ਬਚਾਉਣ ਵਾਸਤੇ ਜਿਹੜੇ ਰੁੱਖ ਨੇ ਉਹ ਵੰਡੇ ਜਾ ਰਹੇ ਨੇ, ਜਿਸ ਦੇ ਨਾਲ ਇੱਥੇ ਲੰਗਰ ਦੀ ਸੇਵਾ ਵੀ ਨਾਲ ਚੱਲ ਰਹੀ ਹੈ। ਇੱਕ ਬਹੁਤ ਵਧੀਆ ਉਪਰਾਲਾ ਹੈ ਜੀ। ਇਹਦੇ ਨਾਲ ਸਮਾਜ ਨੂੰ ਇੱਕ ਬਹੁਤ ਵਧੀਆ ਮੈਸੇਜ ਮਿਲਦਾ ਹੈ। ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਦੀ ਜ਼ਿੰਦਗੀ ਬਚ ਸਕੇ ਅਤੇ ਸ਼ਹੀਦ ਊਧਮ ਸਿੰਘ ਜੀ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਇਹ ਉਪਰਾਲਾ ਇਲਾਕਾ ਵਾਸੀਆਂ ਦੇ ਨਾਲ ਮਿਲ ਕੇ ਜੋ ਚੀਮਾ ਹੋਂਡਾ ਨੇ ਕੀਤਾ ਹੈ, ਇਹ ਬੜੇ ਸ਼ਲਾਘਾਯੋਗ। ਧੰਨਵਾਦ।
ਜੀ, ਮੈਂ ਸਾਬਕਾ ਸਰਪੰਚ ਹਾਂ ਪਿੰਡ ਈਸੜੂ ਦਾ।
ਤੇ ਅੱਜ ਤੁਸੀਂ ਕੈਂਪ ਦੇ ਵਿੱਚ ਪਹੁੰਚੇ ਹੋ, ਸ਼੍ਰੀ ਊਧਮ ਸਿੰਘ ਨੂੰ ਜਿਹੜੀ ਸ਼ਰਧਾਂਜਲੀ ਭੇਟ ਕਰਨ ਲਈ ਪਹੁੰਚੇ ਹੋ, ਕੀ ਕਹੋਗੇ ਉਹਦੇ ਬਾਰੇ?
ਦੇਖੋ ਜੀ, ਸਰਦਾਰ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਨੂੰ ਅਸੀਂ ਸਿਜਦਾ ਕਰਦੇ ਹਾਂ ਤੇ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਜਿਹੜੀ ਸਾਡੀ ਕੌਮ ਲਈ ਕੀਤੀ ਹੈ, ਉਹਦਾ ਤਾਂ ਕੋਈ ਮੁੱਲ ਹੀ ਨਹੀਂ ਹੈ। ਤੇ ਅਸੀਂ ਤੁੱਛ ਜਿਹਾ ਜਿਹੜਾ ਨਿਮਾਣਾ ਯਤਨ ਇੱਥੇ ਸਾਡੇ ਨਗਰ ਨਿਵਾਸੀਆਂ ਨੇ ਲੱਖੀ ਮੋਟਰ ਵੱਲੋਂ ਕੀਤਾ ਗਿਆ ਹੈ, ਅਸੀਂ ਇਹਦੀ ਸ਼ਲਾਘਾ ਕਰਦੇ ਹਾਂ। ਤੇ ਬਾਈ ਹਰਵਿੰਦਰ ਸਿੰਘ ਜੀ ਅਲੂਣਾ ਸਾਡੇ ਬਹੁਤ ਕਰੀਬੀ ਦੋਸਤ ਨੇ, ਇਹਨਾਂ ਦਾ ਬਹੁਤ ਸਹਿਯੋਗ ਹੈ ਇਸ ਕਾਰਜ ਦੇ ਵਿੱਚ। ਬੜਾ ਪਵਿੱਤਰ ਕਾਰਜ ਕੀਤਾ ਜਾ ਰਿਹਾ ਜੋ ਖੂਨਦਾਨ ਕੈਂਪ ਲਾਇਆ ਤੇ ਸੰਗਤਾਂ ਲਈ ਲੰਗਰ ਦਾ ਵੀ ਇਹਨਾਂ ਨੇ ਪ੍ਰਬੰਧ ਕੀਤਾ ਹੈ। ਸੋ ਇਸ ਕਾ ਸਾਰਾ ਜੋ ਇਹਨਾਂ ਨੇ ਸ਼ਹੀਦ ਊਧਮ ਸਿੰਘ ਦੀ ਸ਼ਹੀਦੀ ਨੂੰ ਜੋ ਮਨਾਇਆ ਜਾ ਰਿਹਾ ਹੈ, ਅਸੀਂ ਇਸ ਕਾਰਜ ਦੀ ਦਿਲੋਂ ਦਿਲ ਦੀਆਂ ਗਹਿਰਾਈਆਂ ਚੋਂ ਸ਼ਲਾਘਾ ਕਰਦੇ ਹਾਂ ਅਤੇ ਸ਼ਹੀਦ ਊਧਮ ਸਿੰਘ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ।
Doctor Amrik Singh Nagra, state awardee blood donor, ਜੋ ਹੁਣ ਤੱਕ ਇੱਕ ਸੌ ਸੱਤ ਵਾਰ ਬਲੱਡ ਡੋਨੇਟ ਕਰ ਚੁੱਕੇ ਹਾਂ।
ਅੱਜ ਤੁਸੀਂ ਇੱਥੇ ਕੈਂਪ ਦੇ ਵਿੱਚ ਪਹੁੰਚੇ ਹੋ, ਸ੍ਰੀ ਊਧਮ ਸਿੰਘ ਦਾ ਸ਼ਹੀਦੀ ਦਿਨ ਆ, ਸ਼ਰਧਾਂਜਲੀ ਭੇਟ ਕਰਨ, ਕੀ ਕਹੋਗੇ ਇਹਦੇ ਬਾਰੇ?
ਮੈਂ ਇਹਦੇ ਬਾਰੇ ਇਹੀ ਕਹੂੰਗਾ ਵੀ ਚੀਮਾ ਏਜੰਸੀ ਵੱਲੋਂ ਅਤੇ ਲੱਕੀ ਮੋਟਰ ਵੱਲੋਂ, ਬਾਕੀ ਸੱਜਣਾ ਮਿੱਤਰਾਂ ਦੇ ਸਹਿਯੋਗ ਵੱਲੋਂ ਜਿਹੜਾ ਇਹ ਭਾਰਤ ਦੇ ਮਹਾਨ ਸਪੂਤ ਸ਼ਹੀਦ ਸਰਦਾਰ ਊਧਮ ਸਿੰਘ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਵੈਛਿਕ ਖੂਨਦਾਨ ਕੈਂਪ ਲਗਾਇਆ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹੋ ਜਿਹੇ ਕੈਂਪ ਸਾਨੂੰ ਜ਼ਰੂਰ ਲਾਉਣੇ ਚਾਹੀਦੇ ਤਾਂ ਕਿ ਸਾਡੇ ਜਿਹੜੇ ਆਉਣ ਵਾਲੇ ਨੌਜਵਾਨ ਨੇ ਉਹ ਮੋਟੀਵੇਟ ਹੋ ਸਕਣ।
ਜਿਵੇਂ ਤੁਸੀਂ ਇੱਕ ਸੌ ਸੱਤ ਵਾਰ ਖੂਨਦਾਨ ਕੀਤਾ, ਅਕਸਰ ਇੱਕ ਇਹ ਗੱਲ ਕਹੀ ਜਾਂਦੀ ਹੈ, ਜਿਵੇਂ ਆਪਾਂ ਕੈਂਪਾਂ ਦੇ ਵਿੱਚ ਜਾਂ ਕਰਦੇ ਹਾਂ, ਕਹਿੰਦੇ ਵੀ ਉੱਥੇ ਖੂਨ ਵੇਚਿਆ ਜਾਂਦਾ, ਅਕਸਰ ਇਹ ਗੱਲ ਸੁਣਨ ਨੂੰ ਮਿਲਦੀ ਹੈ। ਤੁਸੀਂ ਇਹਦੇ ਬਾਰੇ ਕਿੱਦਾਂ ਕੀ ਸੋਚਦੇ ਹੋ?
ਮੈਂ ਇਹਦੇ ਬਾਰੇ ਆਪਣੇ ਨੌਜਵਾਨ ਵੀਰਾਂ ਨੂੰ ਔਰ ਪੰਜਾਬ ਵਾਸੀਆਂ ਨੂੰ ਇਹ ਮੈਂ ਦੱਸਣਾ ਚਾਹੁੰਦਾ ਚਾਹੁੰਦਾ ਬਹੁਤ ਲੋਕ ਗੁੰਮਰਾਹ ਹੋਏ ਪਏ ਨੇ ਇਸ ਵਿੱਚੋਂ। ਇਹਦੇ ਵਾਸਤੇ ਜਿਹੜੀਆਂ ਸਾਡੀਆਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਤਿੰਨ ਬਲੱਡ ਬੈਂਕਾਂ ਕੰਮ ਕਰਦੀਆਂ ਨੇ। ਇੱਕ ਗੌਰਮੈਂਟ ਬਲੱਡ ਬੈਂਕ ਹੈ ਅਤੇ ਇੱਕ ਚੈਰੀਟੇਬਲ ਬਲੱਡ ਬੈਂਕ ਹੈ ਅਤੇ ਇੱਕ ਪ੍ਰਾਈਵੇਟ ਬੈਂਕ ਹੈ। ਇਹਨਾਂ ਦੀ ਜਿਹੜੀ ਪ੍ਰੋਸੈਸ ਦੇਖੋ, ਜਿਹੜਾ ਖੂਨ ਹੈ ਉਹ ਬਿਲਕੁਲ ਸਭ ਤੋਂ ਫ੍ਰੀ ਲਿੱਤਾ ਜਾਂਦਾ, ਫ੍ਰੀ ਤੁਹਾਨੂੰ ਦਿੱਤਾ ਜਾਂਦਾ। ਜਿਹੜੀਆਂ ਗੌਰਮੈਂਟ ਦੀਆਂ ਰਿਕਮੈਂਡਡ ਫੀਸਾਂ ਨੇ, ਜਿਹੜੀ ਸਾਡੀ ਸਰਕਾਰ ਹੈ ਉਹ ਜਦੋਂ ਸਾਨੂੰ ਬਲੱਡ ਟੈਸਟ ਕਰਕੇ ਦਿੰਦੀ ਹੈ ਤਾਂ ਇੱਕ ਹਜ਼ਾਰ ਪੰਜਾਹ ਰੁਪਏ ਲੈਂਦੀ ਹੈ। ਜਿਹੜੀਆਂ ਚੈਰੀਟੇਬਲ ਸੰਸਥਾਵਾਂ ਨੇ ਉਹ ਸਾਡੇ ਤੋਂ ਚੌਦਾਂ ਸੌ ਪੰਜਾਹ ਰੁਪਏ ਟੈਸਟਿੰਗ ਫੀਸ ਲੈਂਦੀਆਂ ਨੇ। ਜਿਹੜੇ ਪ੍ਰਾਈਵੇਟ ਹਸਪੀਟਲ ਨੇ ਉਹ ਸਾਢੇ ਅਠਾਰਾਂ ਸੌ ਰੁਪਏ ਸਾਡੇ ਤੋਂ ਲੈਂਦੇ ਨੇ, ਜਿਹੜੇ ਕਿ ਹਰ ਇੱਕ ਡੋਨਰ ਨੂੰ ਪ੍ਰੋਸੈਸਿੰਗ ਦੇ ਵਿੱਚੋਂ ਜੋ ਬਲੱਡ ਨਿਕਲਣਾ ਉਹਨੂੰ ਟੈਸਟ ਕਰਕੇ ਹੀ ਦਿੱਤਾ ਜਾਣਾ। ਇਹ ਫੀਸਾਂ ਹਰ ਇੱਕ ਬੰਦੇ ਨੂੰ ਦੇਣੀਆਂ ਹੀ ਪੈਣੀਆਂ ਨੇ। ਮੈਂ ਆਪਣੇ ਵੀਰਾਂ ਨੂੰ ਇਹ ਇਸ ਬਾਰੇ ਜ਼ਰੂਰ ਦੱਸਾਂ, ਇਹ ਬਹੁਤ ਗਲਤ ਫਹਿਮੀ ਹੈ। ਇਸ ਕਰਕੇ ਜਦੋਂ ਅਸੀਂ ਸਾਡੀਆਂ ਜਿਹੜੀਆਂ ਐਨ ਜੀ ਓ ਖੂਨਦਾਨ ਕੈਂਪ ਲਗਾਉਂਦੀਆਂ ਨੇ, ਇਹਨਾਂ ਸਿਰ ਬਹੁਤ ਵੱਡੇ ਇਹ ਇਲਜ਼ਾਮ ਲਾਏ ਜਾਂਦੇ ਨੇ ਵੀ ਤੁਸੀਂ ਨਾਲੇ ਕੈਂਪ ਲਾਉਂਦੇ ਹੋ, ਨਾਲੇ ਸਾਡੇ ਤੋਂ ਪੈਸੇ ਲੈਂਦੇ ਹੋ। ਮੈਂ ਇਹ ਗੱਲ ਬੜੀ ਕਲੀਅਰ ਕੱਟ ਨਾਲ ਚਾਹੁੰਦਾ ਵੀ ਇਹ ਗੌਰਮੈਂਟ ਦੀਆਂ ਰਿਕਮੈਂਡਡ ਫੀਸਾਂ ਨੇ, ਇੱਕ ਹਰ ਇੱਕ ਇਨਸਾਨ ਨੂੰ ਇਹ ਦੇਣੀਆਂ ਪੈਣ। ਵੱਧ ਤੋਂ ਵੱਧ ਆਪਣੀ ਖੇ ਸਿਹਤ ਬਣਾਓ, ਖੂਨਦਾਨ ਕਰਕੇ ਮਨੁੱਖਤਾ ਦੀ ਸੇਵਾ ਵਿੱਚ ਆਪਣਾ ਬਣਦਾ ਯੋਗਦਾਨ।
ਦਾ ਲੰਗਰ ਵੀ ਅਟੁੱਟ ਵਰਤਾਇਆ ਜਾ ਰਿਹਾ ਹੈ। ਸੋ ਅਸੀਂ ਸਮੁੱਚਾ ਇਲਾਕਾ ਨਿਵਾਸੀਆਂ ਦਾ, ਜਿਹੜੇ ਕਿ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਮਾਜ ਸੇਵੀ ਜਥੇਬੰਦੀਆਂ, ਗੁਰਦੁਆਰਾ ਪ੍ਰਬੰਧਕ, ਮਹਾਨ ਹਸਤੀਆਂ ਦਾ ਅੰਤਰਰਾਸ਼ਟਰੀ ਕਮੈਂਟ।
ਜਿਹੜੇ ਸੜਕ ਦੇ ਆ ਮੋਟਰਸਾਈਕਲ ਵੀਰੇ ਮਾੜਾ ਜਿਹਾ ਸਾਈਡ ਤੇ ਕਰ ਲਿਓ, ਬਹੁਤ ਮਿਹਰਬਾਨੀ ਹੋਵੇਗੀ। ਖਾਲਸਾ ਜੀ, ਆ ਮੋਟਰਸਾਈਕਲ ਮਾੜਾ ਜਿਹਾ ਵੀਰੇ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਰਪੰਚ ਗੁਰਜੰਟ ਸਿੰਘ ਜੀ ਨਸਰਾਲੀ, ਕ੍ਰਾਂਤੀਕਾਰੀ ਅੰਦੋਲਨ ਦੇ ਵਿੱਚ ਵੱਡਾ ਕਹਿੰਦੇ ਸਹਿਯੋਗ ਹੁੰਦਾ ਹੈ। ਸਰਪੰਚ ਗੁਰਜੰਟ ਸਿੰਘ ਨਸਰਾਲੀ ਵੀਰ ਵੀ ਸਾਡਾ ਪੁੱਜਿਆ ਹੈ। ਸਕੂਟਰ, ਮੋਟਰਸਾਈਕਲ, ਕਾਰਾਂ ਜਿਹੜੀਆਂ ਸਾਈਡ ਤੇ ਲਾ ਕੇ ਲੰਗਰ ਛਕਿਓ ਜੀ। ਜਿਹੜੇ ਭਰਾ ਖੂਨ ਦਾਨ ਕਰ ਸਕਦੇ ਆ, ਖੂਨ ਵੀ ਜਿਹੜਾ ਜ਼ਰੂਰ ਦਾਨ ਕਰਿਓ ਤੇ ਇੱਕ ਇੱਕ ਦਰਖਤ ਜਿਹੜਾ ਜ਼ਰੂਰ ਅੱਜ ਕਹਿੰਦੇ ਸ਼ਹੀਦ ਊਧਮ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਆਪਣੇ ਘਰਾਂ ਦੇ ਵਿੱਚ ਲਾਇਓ। ਗੁਰਜੰਟ ਸਿੰਘ ਜੀ ਸਰਪੰਚ ਸਾਹਿਬ ਨੂੰ welcome ਆਖਿਆ ਜਾਂਦਾ, ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ।
ਸਕੂਟਰ, ਮੋਟਰਸਾਈਕਲ, ਕਾਰਾਂ ਜਿਹੜੀਆਂ ਸਾਈਡ ਤੇ ਲਾਇਓ ਜੀ, ਤਾਂ ਕਿ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਕਾਂਤੂ, ਇੱਥੇ ਕੁਰਸੀ ਦੇ ਦੇ ਆਂਟੀ ਨੂੰ, ਇੱਥੇ ਦੇ ਦੇ। ਸਤਨਾਮ ਸਿੰਘ ਗਿੱਲ ਰਸੋਈ ਵਾਲਾ ਵੀਰ ਸਾਡਾ, ਕਹਿੰਦੇ ਉਹ ਵੀ ਖੂਨਦਾਨ ਕਰ ਰਿਹਾ, ਧੰਨਵਾਦ ਹੈ। ਤੇ ਇਸ ਖੂਨਦਾਨ ਕੈਂਪ ਨੂੰ ਸਫਲ ਬਣਾਉਣ ਦੇ ਲਈ ਜਿਹੜੇ ਭਰਾਵਾਂ ਨੇ ਇੱਕ ਰੁਪਏ ਤੋਂ ਹਜ਼ਾਰਾਂ ਰੁਪਏ ਦੇ ਯੋਗਦਾਨ ਪੁੱਜਦੇ ਕੀਤੇ ਹੈ, ਉਹ ਸਾਰੇ ਭਰਾਵਾਂ ਦਾ ਜਿਹੜਾ ਕਹਿੰਦੇ ਵਿਸ਼ੇਸ਼ ਸਨਮਾਨ ਜਿਹੜਾ ਲੱਕੀ ਮੋਟਰ ਈਸੜੂ ਤੇ ਚੀਮਾ ਹੋਂਡਾ ਏਜੰਸੀ ਵਾਲੇ ਭਰਾਵਾਂ ਦੇ ਵੱਲੋਂ ਵਾਲ ਪੇਪਰਾਂ ਦੇ ਨਾਲ ਕੀਤਾ ਜਾਣਾ ਹੈ। ਉਹ ਸਾਰੇ ਵੀਰ ਇੱਕ ਇੱਕ ਕਰਕੇ ਜਿਹੜਾ ਸ਼ਹੀਦ ਊਧਮ ਸਿੰਘ ਦੀ ਤਸਵੀਰ ਦੇ ਕੋਲ ਆ ਆ ਜਾਣਗੇ। ਕਹਿੰਦੇ ਹਰ ਸਾਲ ਦੀ ਤਰ੍ਹਾਂ ਸ਼ਹੀਦ ਊਧਮ ਸਿੰਘ ਦੀ ਯਾਦ ਨੂੰ ਜਿਹੜਾ ਤਾਜ਼ਾ ਕੀਤਾ ਹੈ ਤੇ ਅੱਜ ਕਹਿੰਦੇ ਉਸ ਮਹਾਨ ਸ਼ਹੀਦ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਤੇ ਜੀ ਦੇ ਵਾਲ ਪੇਪਰ ਦੇ ਨਾਲ ਕਹਿੰਦੇ ਖੂਨਦਾਨ ਕਰਨ ਵਾਲੇ ਭਰਾਵਾਂ ਦੇ ਵਿਸ਼ੇਸ਼ ਸਨਮਾਨ ਜਿਹੜੇ ਕੀਤੇ ਜਾ ਰਹੇ ਹੈ। ਅਸੀਂ ਦਿਲੋਂ ਜਿਹੜਾ ਧੰਨਵਾਦ ਕਰਦੇ ਹਾਂ ਇਹਨਾਂ ਸਾਰੇ ਭਰਾਵਾਂ ਦਾ।